ਬਿਜਲੀ ਬਿੱਲ 2025 ਦੇ ਖਿਲਾਫ ਲਗਾਤਾਰ ਕਿਸਾਨ ਵਿਰੋਧ ਕਰ ਰਹੇ ਨੇ। ਸੁਨਾਮ ਦੇ SDO ਦਫ਼ਤਰ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ 60 ਦੇ ਲਗਭਗ ਕਿਸਾਨ ਜਿਹੜੇ ਪ੍ਰੀਪੇਡ ਬਿਜਲੀ ਮੀਟਰ ਨੇ ਉਹ ਲੈ ਕੇ ਆਏ ਨੇ। ਅਸੀਂ ਲਗਾਤਾਰ ਇੱਥੇ ਕਵਰੇਜ ਕਰ ਰਹੇ ਹਾਂ, ਪਰ ਇਹ ਦਫ਼ਤਰ ਦੇ ਅੰਦਰੋਂ ਕੋਈ ਵੀ ਮੁਲਾਜ਼ਮ ਨਹੀਂ ਬਾਹਰ ਆਇਆ, ਕਿਸੇ ਨੇ ਕਿਸਾਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਜਦੋਂ ਅਸੀਂ SDO ਸਾਹਿਬ ਦਾ ਸੰਪਰਕ ਕਰਨਾ ਚਾਹਿਆ ਤਾਂ ਉਹਨਾਂ ਨੇ ਵੀ ਸਾਫ਼ ਤੌਰ ਤੇ ਕਿਹਾ ਕਿ ਅਸੀਂ ਇਸ ਵਕਤ ਬਾਹਰ ਹਾਂ, ਕੋਈ ਵੀ ਸੈਕੰਡ ਆਫੀਸਰ ਕੈਮਰੇ ਅੱਗੇ ਜਵਾਬ ਨਹੀਂ ਦੇ ਸਕਦਾ। ਤੇ ਹੁਣ ਦਫ਼ਤਰ ਦੇ ਸਾਹਮਣੇ ਜਿਹੜੇ ਇਹ ਮੀਟਰ ਹੈਗੇ ਨੇ ਵੱਡੀ ਗਿਣਤੀ ਦੇ ਵਿੱਚ, ਉਹ ਕਿਸਾਨ ਰੱਖ ਕੇ ਜਾ ਰਹੇ ਨੇ। ਬਾਈ ਜੀ, ਕਿਸ ਤਰੀਕੇ ਨਾਲ ਦੇਖਦੇ ਹੋ ਤੁਸੀਂ ਆਫਿਸ ਦੇ ਬਾਹਰ ਇਹ ਮੀਟਰ ਰੱਖੇ ਨੇ, ਕਿਸੇ ਅਧਿਕਾਰੀ ਨੇ ਤੁਹਾਡੇ ਨਾਲ ਗੱਲਬਾਤ ਕੀਤੀ ਹੈ ਹੁਣ ਤੱਕ?
ਅਸੀਂ ਅਧਿਕਾਰੀਆਂ ਨੂੰ ਅੰਦਰ ਵੀ ਜਾ ਕੇ ਵੀ ਕਿਹਾ ਹੈ ਜੀ, ਉਹ ਕਹਿੰਦੇ ਵੀ SDO ਸਾਹਿਬ ਆਉਣਗੇ, ਉਹ ਗੱਲ ਕਰਨਗੇ। SDO ਸਾਹਿਬ ਨਾਲ ਮੈਂ ਫੋਨ ਤੇ ਗੱਲ ਕਰੀ ਹੈ, ਮੈਂ ਜ਼ਿਲ੍ਹਾ ਪ੍ਰਧਾਨ ਸੰਤਰਾਮ ਸਿੰਘ ਸ਼ਾਇਲੀ, ਅਸੀਂ ਨੇ ਫੋਨ ਤੇ ਗੱਲ ਕਰੀ ਹੈ, ਸਾਨੂੰ ਮਤਲਬ ਟਾਲ ਮਟੋਲ ਕਰੀ ਜਾਂਦੇ ਨੇ ਵੀ ਅਸੀਂ 15 ਮਿੰਟਾਂ ਨੂੰ ਆਏ, ਅਸੀਂ 10 ਮਿੰਟਾਂ ਨੂੰ ਆਏ। ਸਾਨੂੰ ਘੱਟੋ ਘੱਟ ਘੰਟਾ ਹੋ ਗਿਆ ਇੱਥੇ ਆਏ ਨੂੰ, ਹਜੇ ਤੱਕ ਕੋਈ ਅਧਿਕਾਰੀ ਸਾਡੀ ਗੱਲ ਨਹੀਂ ਸੁਣਦਾ ਆਇਆ।
ਹੁਣ ਤੁਸੀਂ ਕੀ ਕਰਕੇ ਜਾਓਗੇ ਫਿਰ?
ਹੁਣ ਅਸੀਂ ਆਹ ਜਿਹੜਾ SDO ਦਾ ਦਫ਼ਤਰ ਆ ਜੀ, ਆਹ ਸਾਹਮਣੇ ਆਹ ਕਲਾਰ ਕਾਲੜਾ AC ਲਿਖਿਆ ਹੈ, ਇਹ ਮਤਲਬ SDO ਸਾਹਿਬ ਨੇ ਇਹਨਾਂ ਦੇ ਦਫ਼ਤਰ ਦੇ ਸਾਹਮਣੇ ਅਸੀਂ ਧਰਤੇ, ਜੇ ਕੋਈ ਨਹੀਂ ਆ ਕੇ ਗੱਲ ਕਰਦਾ ਤਾਂ ਨਾ ਕਰੇ। ਅਸੀਂ ਨੇ SDO ਦਫ਼ਤਰ 'ਚ ਸਮਾਉਣੇ ਤੇ ਸਮਾਤੇ ਜੀ।
ਬਿਲਕੁਲ, ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਸੁਨਾਮ SDO ਆਫਿਸ ਦੇ ਵਿੱਚ ਅਸੀਂ ਖੜ੍ਹੇ ਹਾਂ। ਇੰਜੀਨੀਅਰ ਕੁਨਾਲ ਕਾਲੜਾ ਦਾ ਜਿਹੜਾ ਹੈਗਾ ਆਫਿਸ ਇਹ, ਜਿੱਥੇ ਕਿਸਾਨਾਂ ਦੇ ਵੱਲੋਂ ਜਿਹੜੇ ਇਹ ਜਿੰਨੇ ਵੀ ਮੀਟਰ ਹੈਗੇ ਨੇ ਉਹ ਰੱਖੇ ਗਏ ਨੇ। ਤੇ ਸਾਫ਼ ਤੌਰ ਤੇ ਅਸੀਂ ਵੀ ਜਦੋਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਮੈਂ ਬਾਹਰ ਕਿਸੇ ਫੀਲਡ ਦੇ ਵਿੱਚ ਗਿਆ ਹੋਇਆ, ਇੱਥੇ ਨਹੀਂ ਪਹੁੰਚ ਸਕਦਾ। ਪਰ ਕਿਸਾਨਾਂ ਦੇ ਵੱਲੋਂ ਆਪਣੀ ਕਾਰਵਾਈ ਕਰ ਦਿੱਤੀ ਗਈ ਹੈ। ਹੁਣ ਦੇਖਣਾ ਹੋਵੇਗਾ ਕਿ ਬਿਜਲੀ ਵਿਭਾਗ ਦੇ ਵੱਲੋਂ ਕਿਸ ਤਰੀਕੇ ਦੀ ਕਾਰਵਾਈ ਹੈ ਜਿਹੜੀ ਉਹ ਕੀਤੀ ਜਾਂਦੀ। ਬਿਜਲੀ ਬਿੱਲ 2025 ਦੇ ਖਿਲਾਫ ਲਗਾਤਾਰ ਕਿਸਾਨ ਵਿਰੋਧ ਕਰ ਰਹੇ ਨੇ। ਸੁਨਾਮ ਦੇ SDO ਦਫ਼ਤਰ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ 60 ਦੇ ਲਗਭਗ ਕਿਸਾਨ ਜਿਹੜੇ ਪ੍ਰੀਪੇਡ ਬਿਜਲੀ ਮੀਟਰ ਨੇ ਉਹ ਲੈ ਕੇ ਆਏ ਨੇ। ਅਸੀਂ ਲਗਾਤਾਰ ਇੱਥੇ ਕਵਰੇਜ ਕਰ ਰਹੇ ਹਾਂ, ਪਰ ਇਹ ਦਫ਼ਤਰ ਦੇ ਅੰਦਰੋਂ ਕੋਈ ਵੀ ਮੁਲਾਜ਼ਮ ਨਹੀਂ ਬਾਹਰ ਆਇਆ, ਕਿਸੇ ਨੇ ਕਿਸਾਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਜਦੋਂ ਅਸੀਂ SDO ਸਾਹਿਬ ਦਾ ਸੰਪਰਕ ਕਰਨਾ ਚਾਹਿਆ ਤਾਂ ਉਹਨਾਂ ਨੇ ਵੀ ਸਾਫ਼ ਤੌਰ ਤੇ ਕਿਹਾ ਕਿ ਅਸੀਂ ਇਸ ਵਕਤ ਬਾਹਰ ਹਾਂ, ਕੋਈ ਵੀ ਸੈਕੰਡ ਆਫੀਸਰ ਕੈਮਰੇ ਅੱਗੇ ਜਵਾਬ ਨਹੀਂ ਦੇ ਸਕਦਾ। ਤੇ ਹੁਣ ਦਫ਼ਤਰ ਦੇ ਸਾਹਮਣੇ ਜਿਹੜੇ ਇਹ ਮੀਟਰ ਹੈਗੇ ਨੇ ਵੱਡੀ ਗਿਣਤੀ ਦੇ ਵਿੱਚ, ਉਹ ਕਿਸਾਨ ਰੱਖ ਕੇ ਜਾ ਰਹੇ ਨੇ। ਬਾਈ ਜੀ, ਕਿਸ ਤਰੀਕੇ ਨਾਲ ਦੇਖਦੇ ਹੋ ਤੁਸੀਂ ਆਫਿਸ ਦੇ ਬਾਹਰ ਇਹ ਮੀਟਰ ਰੱਖੇ ਨੇ, ਕਿਸੇ ਅਧਿਕਾਰੀ ਨੇ ਤੁਹਾਡੇ ਨਾਲ ਗੱਲਬਾਤ ਕੀਤੀ ਹੈ ਹੁਣ ਤੱਕ?
ਅਸੀਂ ਅਧਿਕਾਰੀਆਂ ਨੂੰ ਅੰਦਰ ਵੀ ਜਾ ਕੇ ਵੀ ਕਿਹਾ ਹੈ ਜੀ, ਉਹ ਕਹਿੰਦੇ ਵੀ SDO ਸਾਹਿਬ ਆਉਣਗੇ, ਉਹ ਗੱਲ ਕਰਨਗੇ। SDO ਸਾਹਿਬ ਨਾਲ ਮੈਂ ਫੋਨ ਤੇ ਗੱਲ ਕਰੀ ਹੈ, ਮੈਂ ਜ਼ਿਲ੍ਹਾ ਪ੍ਰਧਾਨ ਸੰਤਰਾਮ ਸਿੰਘ ਸ਼ਾਇਲੀ, ਅਸੀਂ ਨੇ ਫੋਨ ਤੇ ਗੱਲ ਕਰੀ ਹੈ, ਸਾਨੂੰ ਮਤਲਬ ਟਾਲ ਮਟੋਲ ਕਰੀ ਜਾਂਦੇ ਨੇ ਵੀ ਅਸੀਂ 15 ਮਿੰਟਾਂ ਨੂੰ ਆਏ, ਅਸੀਂ 10 ਮਿੰਟਾਂ ਨੂੰ ਆਏ। ਸਾਨੂੰ ਘੱਟੋ ਘੱਟ ਘੰਟਾ ਹੋ ਗਿਆ ਇੱਥੇ ਆਏ ਨੂੰ, ਹਜੇ ਤੱਕ ਕੋਈ ਅਧਿਕਾਰੀ ਸਾਡੀ ਗੱਲ ਨਹੀਂ ਸੁਣਦਾ ਆਇਆ।
ਹੁਣ ਤੁਸੀਂ ਕੀ ਕਰਕੇ ਜਾਓਗੇ ਫਿਰ?
ਹੁਣ ਅਸੀਂ ਆਹ ਜਿਹੜਾ SDO ਦਾ ਦਫ਼ਤਰ ਆ ਜੀ, ਆਹ ਸਾਹਮਣੇ ਆਹ ਕਲਾਰ ਕਾਲੜਾ AC ਲਿਖਿਆ ਹੈ, ਇਹ ਮਤਲਬ SDO ਸਾਹਿਬ ਨੇ ਇਹਨਾਂ ਦੇ ਦਫ਼ਤਰ ਦੇ ਸਾਹਮਣੇ ਅਸੀਂ ਧਰਤੇ, ਜੇ ਕੋਈ ਨਹੀਂ ਆ ਕੇ ਗੱਲ ਕਰਦਾ ਤਾਂ ਨਾ ਕਰੇ। ਅਸੀਂ ਨੇ SDO ਦਫ਼ਤਰ 'ਚ ਸਮਾਉਣੇ ਤੇ ਸਮਾਤੇ ਜੀ।
ਬਿਲਕੁਲ, ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਸੁਨਾਮ SDO ਆਫਿਸ ਦੇ ਵਿੱਚ ਅਸੀਂ ਖੜ੍ਹੇ ਹਾਂ। ਇੰਜੀਨੀਅਰ ਕੁਨਾਲ ਕਾਲੜਾ ਦਾ ਜਿਹੜਾ ਹੈਗਾ ਆਫਿਸ ਇਹ, ਜਿੱਥੇ ਕਿਸਾਨਾਂ ਦੇ ਵੱਲੋਂ ਜਿਹੜੇ ਇਹ ਜਿੰਨੇ ਵੀ ਮੀਟਰ ਹੈਗੇ ਨੇ ਉਹ ਰੱਖੇ ਗਏ ਨੇ। ਤੇ ਸਾਫ਼ ਤੌਰ ਤੇ ਅਸੀਂ ਵੀ ਜਦੋਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਮੈਂ ਬਾਹਰ ਕਿਸੇ ਫੀਲਡ ਦੇ ਵਿੱਚ ਗਿਆ ਹੋਇਆ, ਇੱਥੇ ਨਹੀਂ ਪਹੁੰਚ ਸਕਦਾ, ਪਰ ਕਿਸਾਨਾਂ ਦੇ ਵੱਲੋਂ ਆਪਣੀ ਕਾਰਵਾਈ ਆ ਕਰ ਦਿੱਤੀ ਗਈ ਹੈ। ਹੁਣ ਦੇਖਣਾ ਹੋਵੇਗਾ ਕਿ ਬਿਜਲੀ ਵਿਭਾਗ ਦੇ ਵੱਲੋਂ ਕਿਸ ਤਰੀਕੇ ਦੀ ਕਾਰਵਾਈ ਹੈ ਜਿਹੜੀ ਉਹ ਕੀਤੀ ਜਾਂਦੀ ਹੈ। ਚਰਨਜੀਵ ਕੌਸ਼ਲ, ਸੁਨਾਮ ਤੋਂ News18 Punjab.